ਦੁਨੀਆ ਭਰ ਚੋਂ ਸਿੱਖ ਜਿਹੜੇ ਆ ਆਪਣੇ ਧਾਰਮਿਕ ਸਥਾਨਾਂ ਨੂੰ ਔਰ ਕਈ ਲੋਕ ਆਪਣੇ ਪੁਰਖਿਆਂ ਦੇ ਜਾਇਦਾਦਾਂ ਤੇ ਘਰਾਂ ਨੂੰ ਵੇਖਣ ਜਾਂਦੇ ਆ, ਖਾਸ ਤਰ੍ਹਾਂ ਦੀ ਖਿੱਚ ਹੁੰਦੀ ਆ। ਉਹਦੇ ਨਾਲ ਇਹ ਖਾਸਾ ਇੱਕ ਕਿਸਮ ਦਾ ਵਪਾਰ ਜਿਹੜਾ ਉੱਥੇ ਉਹ ਬਣ ਗਿਆ ਔਰ ਕਾਫੀ ਸਾਰੇ ਅਲਾਈਡ ਹੋਰ ਕਾਰੋਬਾਰ ਹੁੰਦੇ ਆ ਜਿਹੜੇ ਉਹਦੇ ਨਾਲ ਮਿਲ ਜਾਂਦੇ ਆ। ਇਹਦੇ ਨਾਲ ਹੀ ਜਦੋਂ ਤੁਸੀਂ ਉੱਥੋਂ ਟੈਕਸੀ ਲੈ ਕੇ ਜਾਂਦੇ ਹੋ ਤੇ ਜਿਹੜਾ ਰੋਡ ਟੈਕਸ ਹੁੰਦਾ ਉਹ ਮਿਲਦਾ ਉਹਨਾਂ ਨੂੰ। ਫਿਰ ਉਸ ਤੋਂ ਬਾਅਦ ਲੋਕ ਸ਼ਾਪਿੰਗ ਕਰਦੇ ਆ ਤੇ ਉਹਦੇ ਨਾਲ ਵੀ ਪਾਕਿਸਤਾਨ ਦੀ ਇਕਨੋਮੀ ਨੂੰ ਥੋੜਾ ਹੁਲਾਰਾ ਮਿਲਦਾ। ਭਾਰਤ ਦੇ ਪਾਸਪੋਰਟ ਧਾਰਕਾਂ ਤੇ ਚੜ੍ਹਦੇ Punjab ਦੇ ਸਿੱਖਾਂ ਨੂੰ ਪਾਕਿਸਤਾਨ ਸਰਕਾਰ ਵੀ ਬਹੁਤ ਘੱਟ ਵੀਜ਼ਾ ਦਿੰਦੀ ਹੈ। ਸ਼੍ਰੋਮਣੀ ਕਮੇਟੀ ਜਾਂ ਹੋਰ ਅਦਾਰਿਆਂ ਵੱਲੋਂ ਜਥੇ ਦੇ ਰੂਪ ਵਿੱਚ ਸ਼ਰਤਾਂ ਸਹਿਤ ਵੀਜ਼ਾ ਦਿੱਤਾ ਜਾਂਦਾ ਹੈ। ਫਿਰ ਐਲੀਟ ਪੁਲਿਸ ਦੀ ਇੱਕ ਗੱਡੀ ਤੁਹਾਡੀ ਗੱਡੀ ਦੇ ਮੂਹਰੇ ਲਾ ਕੇ ਉਹ ਲੋਕ ਆਪੋ ਆਪਣੇ ਇਲਾਕਿਆਂ ਦੀ ਹਦੂਦ ਤੋਂ ਬਾਹਰ ਤੀਕ ਤੁਹਾਨੂੰ ਛੱਡ ਕੇ ਆਉਂਦੇ ਹਨ। ਉਹਨਾਂ ਦਾ ਰਵੱਈਆ ਸਿੱਖਾਂ ਪ੍ਰਤੀ ਭਾਵੇਂ ਠੀਕ ਹੀ ਹੁੰਦਾ ਹੈ, ਪਰ ਤੁਹਾਡੇ ਲੋਕਲ ਡਰਾਈਵਰ ਤੇ ਪਾਕਿਸਤਾਨੀ ਦੋਸਤਾਂ ਪ੍ਰਤੀ ਰੁੱਖਾ ਤੇ ਪੁਲਸੀਆ ਧੌਂਸ ਵਾਲਾ ਹੀ ਹੁੰਦਾ ਹੈ। ਬਹੁਤੀ ਵਾਰ ਬੇਇੱਜ਼ਤੀ ਭਰਪੂਰ ਹੀ ਹੁੰਦਾ ਹੈ। Punjab 24x7 TV ਤੇ ਤੁਹਾਡਾ ਕਰਦੇ ਹਾਂ ਜੀ ਸਵਾਗਤ। ਪ੍ਰੋਗਰਾਮ ਤੀਸਰੀ ਅੱਖ ਵਿੱਚ ਅੱਜ ਮੈਂ ਆਪਣੇ ਹੀ ਕੁਝ ਅਨੁਭਵ ਤੁਹਾਡੇ ਨਾਲ ਸਾਂਝੇ ਕਰਨੇ ਆ। ਪਿਛਲੇ ਦਿਨੀ ਅਸੀਂ ਪਾਕਿਸਤਾਨ ਦੀ ਫੇਰੀ ਤੇ ਪਰਿਵਾਰ ਸਮੇਤ ਗਏ ਸੀਗੇ। ਉੱਥੋਂ ਦੇ ਕੋਈ ਚੰਗੇ ਬੁਰੇ ਅਨੁਭਵ ਜਿਹੜੇ ਨੇ ਉਹ ਤੁਹਾਡੇ ਨਾਲ ਸਾਂਝੇ ਕਰਨ ਦੀ ਖੁਸ਼ੀ ਲੈ ਰਹੇ ਹਾਂ। ਜਿਸ ਤਰ੍ਹਾਂ ਨਾਲ ਪਾਕਿਸਤਾਨ ਦੀ ਸਰਕਾਰ ਜਾਂ ਉੱਥੋਂ ਦੀ ਐਸਟੈਬਲਿਸ਼ਮੈਂਟ, ਮੈਂ ਥੋੜਾ ਕਲੀਅਰ ਕਰ ਦਿਆਂ, ਉੱਥੋਂ ਦੀ ਫੌਜ ਨੂੰ ਆਮ ਤੌਰ ਤੇ ਪਾਕਿਸਤਾਨੀ ਐਸਟੈਬਲਿਸ਼ਮੈਂਟ ਕਹਿੰਦੇ ਆ, ਕਿਉਂਕਿ ਸਾਰਾ ਕੁਝ ਪਾਕਿਸਤਾਨ ਦੀ ਫੌਜ ਦੇ ਹਵਾਲੇ ਹੀ ਆ। ਜਿਹੜੀ ਉੱਥੋਂ ਦੀ ਪੋਲੀਟੀਕਲ ਸਿਸਟਮ ਹੈ ਉਹ ਵੀ ਉਸ ਫੌਜ ਦੇ ਥੱਲੇ ਹੀ ਕੰਮ ਕਰਦਾ। ਇਸੇ ਕਰਕੇ ਸਾਰੀ ਐਸਟੈਬਲਿਸ਼ਮੈਂਟ ਜਿਹੜੀ ਆ ਉਹ ਫੌਜ ਹੀ ਆ। ਸੋ ਉੱਥੋਂ ਦੀ ਐਸਟੈਬਲਿਸ਼ਮੈਂਟ ਵੱਲੋਂ ਸਿੱਖਾਂ ਵਾਸਤੇ ਧਾਰਮਿਕ ਟੂਰਿਜ਼ਮ ਖੋਲ੍ਹਿਆ ਗਿਆ ਹੈ ਅਤੇ ਖਾਸ ਕਰਕੇ ਵਿਦੇਸ਼ਾਂ ਵਿੱਚ ਵਸਦੇ ਸਿੱਖਾਂ ਨੇ ਇਸ ਦਾ ਚੰਗਾ ਹੁੰਗਾਰਾ ਵੀ ਭਰਿਆ ਹੈ। ਇਹ ਇੱਕ ਚੰਗਾ ਭਲਾ ਕਾਰੋਬਾਰ ਬਣਨ ਵੱਲ ਵੀ ਵਧ ਰਿਹਾ ਹੈ। ਇਸ ਤੋਂ ਨਾ ਸਿਰਫ ਪਾਕਿਸਤਾਨ ਸਰਕਾਰ ਨੂੰ ਵਿਦੇਸ਼ੀ ਜਿਹੜੀ ਮੁਦਰਾ ਆ ਉਹ ਡਾਲਰਾਂ ਵਿੱਚ ਪ੍ਰਾਪਤ ਹੋ ਰਹੀ ਹੈ, ਨਾਲ ਦੀ ਨਾਲ ਕੁਝ ਲੋਕਾਂ ਨੇ ਟੂਰਿਜ਼ਮ ਕੰਪਨੀਆਂ ਬਣਾ ਕੇ ਚੰਗਾ ਖਾਸਾ ਕਾਰੋਬਾਰ ਵੀ ਸ਼ੁਰੂ ਕਰ ਲਿਆ ਹੈ। ਅਸਲ ਵਿੱਚ ਜਦੋਂ ਇਸ ਤਰ੍ਹਾਂ ਦਾ ਕੋਈ ਟੂਰਿਜ਼ਮ ਖੁੱਲ੍ਹਦਾ ਹੈ, ਕਿਹਾ ਇਹ ਜਾਂਦਾ ਹੈ ਕਿ ਟੂਰਿਸਟ ਤੁਹਾਡੇ ਸਿਟੀ ਦੇ ਵਿੱਚੋਂ ਲੰਘ ਜਾਵੇ ਤੇ ਚਾਹੇ ਉਹ ਪਾਣੀ ਦਾ ਗਲਾਸ ਵੀ ਨਾ ਪੀਵੇ ਤਾਂ ਵੀ ਕੁਛ ਨਾ ਕੁਛ ਤੁਹਾਨੂੰ ਦੇ ਕੇ ਜਾਂਦਾ ਹੈ। ਸੋ ਪਾਕਿਸਤਾਨ ਵਿੱਚ ਜਿਹੜੇ ਦੁਨੀਆ ਭਰ ਚੋਂ ਸਿੱਖ ਜਿਹੜੇ ਆ ਆਪਣੇ ਧਾਰਮਿਕ ਸਥਾਨਾਂ ਨੂੰ ਔਰ ਕਈ ਲੋਕ ਆਪਣੇ ਪੁਰਖਿਆਂ ਦੇ ਜਾਇਦਾਦਾਂ ਤੇ ਘਰਾਂ ਨੂੰ ਵੇਖਣ ਜਾਂਦੇ ਆ, ਖਾਸ ਤਰ੍ਹਾਂ ਦੀ ਖਿੱਚ ਹੁੰਦੀ ਆ। ਉਹਦੇ ਨਾਲ ਇਹ ਖਾਸਾ ਇੱਕ ਕਿਸਮ ਦਾ ਵਪਾਰ ਜਿਹੜਾ ਉੱਥੇ ਉਹ ਬਣ ਗਿਆ।
ਕੁਝ ਇੱਕ ਟੂਰਿਜ਼ਮ ਕੰਪਨੀਆਂ ਖੁੱਲ੍ਹ ਗਈਆਂ ਨੇ, ਉਸ ਬਹਾਨੇ ਕੰਪਨੀ ਨੂੰ ਤੇ ਜਿਹੜਾ ਲਾਭ ਹੋਣਾ ਹੋਣਾ ਹੀ ਆ, ਟੈਕਸੀ ਵਾਲਿਆਂ ਨੂੰ ਕਾਫੀ ਲਾਭ ਹੈ, ਕੁਝ ਬੱਸਾਂ ਵਾਲਿਆਂ ਨੂੰ ਲਾਭ ਹੈ ਉਹਦਾ। ਇਸ ਤੋਂ ਇਲਾਵਾ ਹੋਟਲ ਰੈਸਟੋਰੈਂਟ ਜਿਹੜੇ ਆ ਉਹਨਾਂ ਨੂੰ ਕਾਫੀ ਇਹਦਾ ਫਾਇਦਾ ਹੈ ਔਰ ਕਾਫੀ ਸਾਰੇ ਅਲਾਈਡ ਹੋਰ ਕਾਰੋਬਾਰ ਹੁੰਦੇ ਆ ਜਿਹੜੇ ਉਹਦੇ ਨਾਲ ਮਿਲ ਜਾਂਦੇ ਆ। ਇਹਦੇ ਨਾਲ ਹੀ ਜਦੋਂ ਤੁਸੀਂ ਉੱਥੋਂ ਟੈਕਸੀ ਲੈ ਕੇ ਜਾਂਦੇ ਹੋ ਤੇ ਜਿਹੜਾ ਰੋਡ ਟੈਕਸ ਹੁੰਦਾ ਉਹ ਮਿਲਦਾ ਉਹਨਾਂ ਨੂੰ। ਫਿਰ ਉਸ ਤੋਂ ਬਾਅਦ ਲੋਕ ਸ਼ਾਪਿੰਗ ਕਰਦੇ ਆ ਤੇ ਉਹਦੇ ਨਾਲ ਵੀ ਪਾਕਿਸਤਾਨ ਦੀ ਇਕਨੋਮੀ ਨੂੰ ਥੋੜ੍ਹਾ ਹੁਲਾਰਾ ਮਿਲਦਾ। ਇਹਦੇ ਪਿੱਛੇ ਕੋਈ ਸਿਆਸੀ ਕਾਰਨ ਵੀ ਹੋਣਗੇ, ਉਹ ਕੁਝ ਵੀ ਹੋਣ, ਅਸੀਂ ਉਹ 'ਚ ਨਹੀਂ ਜਾਂਦੇ। ਜਿਵੇਂ ਭਾਰਤ ਸਰਕਾਰ ਵੱਲੋਂ ਪਾਕਿਸਤਾਨ ਦੇ ਨਾਗਰਿਕਾਂ ਨੂੰ ਵੀਜ਼ੇ ਦੇਣ ਤੋਂ ਹੱਥ ਘੁੱਟ ਲਿਆ ਜਾਂਦਾ ਹੈ ਜਾਂ ਕਹਿ ਲਓ ਕਿ ਸੰਕੋਚ ਹੀ ਕੀਤਾ ਜਾਂਦਾ ਹੈ, ਬਿਲਕੁਲ ਉਸੇ ਹੀ ਤਰ੍ਹਾਂ ਭਾਰਤ ਵਾਲੇ ਪਾਸੇ ਤੋਂ ਭਾਰਤ ਦੇ ਪਾਸਪੋਰਟ ਧਾਰਕਾਂ ਤੇ ਚੜ੍ਹਦੇ Punjab ਦੇ ਸਿੱਖਾਂ ਨੂੰ ਪਾਕਿਸਤਾਨ ਸਰਕਾਰ ਵੀ ਬਹੁਤ ਘੱਟ ਵੀਜ਼ਾ ਦਿੰਦੀ ਹੈ। ਸ਼੍ਰੋਮਣੀ ਕਮੇਟੀ ਜਾਂ ਹੋਰ ਅਦਾਰਿਆਂ ਵੱਲੋਂ ਜਥੇ ਦੇ ਰੂਪ ਵਿੱਚ ਸ਼ਰਤਾਂ ਸਹਿਤ ਵੀਜ਼ਾ ਦਿੱਤਾ ਜਾਂਦਾ ਹੈ। ਸ਼ਰਤਾਂ ਦਾ ਮਤਲਬ ਇਹ ਕਿ ਉਹ ਕਿੱਥੇ ਜਾ ਸਕਦੇ ਆ, ਕਿੱਥੇ ਨਹੀਂ ਜਾ ਸਕਦੇ। ਧਾਰਮਿਕ ਸਥਾਨਾਂ ਤੇ ਜਾ ਸਕਦੇ ਆ ਤੇ ਇੱਕ ਅੱਧੇ ਬਾਜ਼ਾਰ ਵਾਸਤੇ ਥੋੜ੍ਹੀ ਬਹੁਤੀ ਖੁੱਲ੍ਹ ਉਹਨਾਂ ਨੂੰ ਦਿੱਤੀ ਜਾਂਦੀ ਆ। ਉਹ ਆਪਣੇ ਪਿੰਡਾਂ 'ਚ ਜਾਂ ਹੋਰ ਕਿਤੇ ਵੀ ਖੁੱਲ੍ਹੇ ਡੁੱਲੇ ਨਹੀਂ ਜਾ ਸਕਦੇ। ਜਾਂ ਫਿਰ ਕੁਝ ਕੁ ਰਸੂਖਦਾਰ ਲੋਕ ਜਿਹੜੇ ਨੇ, ਉਹ ਅੱਜ ਕੱਲ੍ਹ ਕਾਨਫਰੰਸਾਂ ਪੰਜਾਬੀ ਦੀਆਂ ਬਹੁਤ ਹੁੰਦੀਆਂ ਨੇ ਤੇ ਜਿਹੜੇ ਲੇਖਕ ਲੋਕ ਨੇ, ਪ੍ਰੋਫੈਸਰ ਲੋਕ ਨੇ ਜਾਂ ਜਿਹੜੇ ਥੋੜ੍ਹੇ ਬਹੁਤ ਜਿਹੜੇ ਰਸੂਖਦਾਰ ਮੈਂ ਸ਼ਬਦ ਵਰਤ ਰਿਹਾ, ਉਹ ਲੋਕ ਇਹਨਾਂ ਬੈਠਕਾਂ ਵਿੱਚ ਸ਼ਾਮਲ ਹੋਣ ਦੇ ਨਾਂ ਹੇਠ ਗਰੁੱਪ ਵਿੱਚ ਵੀਜ਼ੇ ਲੈਣ 'ਚ ਸਫਲ ਹੋ ਜਾਂਦੇ ਹਨ। ਪਰ ਇੱਥੇ ਜਿਹੜੀ ਗੱਲ ਮੈਂ ਸਾਂਝੀ ਕਰਨੀ ਚਾਹੁੰਦਾ ਕਿ ਭਾਵੇਂ ਪਾਕਿਸਤਾਨ ਦੀ ਸਰਕਾਰੀ ਨੀਤੀ ਸਿੱਖਾਂ ਪ੍ਰਤੀ ਵਧੇਰੇ ਹਮਦਰਦੀ ਵਾਲੀ ਅਤੇ ਕੁਝ ਨਰਮ ਨਜ਼ਰ ਆਉਂਦੀ ਹੈ, ਅਸੀਂ ਉਸ ਦੇ ਸਿਆਸੀ ਪਿਛੋਕੜ ਵਿੱਚ ਜਾਏ ਬਗੈਰ ਕਹਿਣਾ ਚਾਹੁੰਦੇ ਹਾਂ ਕਿ ਮੋਟੀ-ਮੋਟੀ ਸਿੱਧੀ ਪੱਧਰੀ ਗੱਲ ਇਹ ਵੀ ਹੈ ਕਿ ਸਿੱਖਾਂ ਵਾਸਤੇ ਧਾਰਮਿਕ ਟੂਰਿਜ਼ਮ, ਉਹ ਵੀ ਵਿਦੇਸ਼ੀ NRI ਸਿੱਖਾਂ ਨੂੰ ਟਾਰਗੇਟ ਕਰਕੇ ਹੀ ਬਣਾਇਆ ਗਿਆ ਹੈ। ਜੇਕਰ ਸਿੱਖਾਂ ਪ੍ਰਤੀ, ਉਹਨਾਂ ਦੇ ਧਰਮ ਸਥਾਨਾਂ ਪ੍ਰਤੀ ਕੋਈ ਵਧੇਰੇ ਸਤਿਕਾਰ ਹੁੰਦਾ ਤਾਂ ਭਾਰਤ ਵਿੱਚ ਵਸਦੇ ਸਿੱਖਾਂ ਪ੍ਰਤੀ ਵੀ ਉਹੀ ਨਜ਼ਰੀਆ ਅਪਣਾ ਕੇ ਵੀਜ਼ੇ ਖੋਲ੍ਹ ਦਿੱਤੇ ਜਾਂਦੇ। ਦੂਸਰਾ ਪੱਖ ਇਹ ਵੀ ਹੈ ਕਿ ਜੇਕਰ ਪਾਕਿਸਤਾਨ ਸਰਕਾਰ ਸੱਚਮੁੱਚ ਹੀ ਉਦਾਰ ਰਵੱਈਆ ਰੱਖਦੇ ਹੋਏ ਇਹ ਨੀਤੀ ਬਣਾ ਲਵੇ ਕਿ ਹਰ ਕਿਸੇ ਚਾਹਵਾਨ ਭਾਰਤੀ ਸਿੱਖ ਨੂੰ ਵੀ ਬਗੈਰ ਕਿਸੇ ਦਿੱਕਤ ਵਿੱਚ ਪਾਇਆਂ ਵੀਜ਼ਾ ਦੇਣ ਲੱਗ ਜਾਏ, ਤਾਂ ਫਿਰ ਭਾਰਤੀ ਹਾਕਮ ਤੇ ਏਜੰਸੀਆਂ ਨੂੰ ਸ਼ੱਕੀ ਲੱਗਣ ਲੱਗਦਾ ਹੈ। ਅਸੀਂ ਇੱਥੇ ਕਰਤਾਰਪੁਰ ਕੋਰੀਡੋਰ ਦੀ ਮਿਸਾਲ ਦੇਣੀ ਵਾਜਬ ਸਮਝਦੇ ਹਾਂ। ਇਮਰਾਨ ਖਾਨ ਦੇ ਵੇਲੇ ਜਦ ਇਹ ਮਾਹੌਲ ਬਣਿਆ ਕਿ ਕਰਤਾਰਪੁਰ ਦਾ ਕੋਰੀਡੋਰ ਖੋਲ੍ਹਿਆ ਜਾ ਸਕਦਾ ਹੈ, ਤਾਂ ਪਹਿਲਾਂ ਤਾਂ ਭਾਰਤ ਸਰਕਾਰ ਨੇ ਅੜੰਗੇ ਲਾਉਣ ਦੀ ਭਰਪੂਰ ਕੋਸ਼ਿਸ਼ ਕੀਤੀ। ਪ੍ਰਚਾਰ ਇਹ ਕੀਤਾ ਗਿਆ ਤੇ ਕਰਵਾਇਆ ਗਿਆ ਕਿ ਪਾਕਿਸਤਾਨ ਸਰਕਾਰ ਦੀ ਆਰਥਿਕ ਸਮਰੱਥਾ ਹੀ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦੀ ਕਿ ਉਹ ਇਸ ਉੱਤੇ ਆਉਣ ਵਾਲਾ ਖਰਚ ਝੱਲ ਸਕੇ। ਕਿਹਾ ਗਿਆ ਕਿ ਰਾਵੀ ਦੇ ਉੱਤੇ ਪੁਲ ਬਣਾਇਆ ਜਾਏਗਾ ਔਰ ਜਿੱਦਾਂ ਇਮਰਾਨ ਖਾਨ ਨੇ ਕਿਹਾ ਸੀ ਕਿ ਅਸੀਂ ਕਰਤਾਰਪੁਰ ਸਾਹਿਬ ਦਾ ਨਕਸ਼ਾ ਬਣਾ ਕੇ ਇਸ ਤਰ੍ਹਾਂ ਵੱਖਰੇ ਤਰ੍ਹਾਂ ਦਾ ਬਣਾਵਾਂਗੇ ਜਿਹੜਾ ਅੱਜ ਸਾਡੇ ਸਾਹਮਣੇ ਆ। ਸੋ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਪੂਰਾ ਪ੍ਰਚਾਰ ਕੀਤਾ ਜਾ ਰਿਹਾ ਕਿ ਕਿਸੇ ਤਰ੍ਹਾਂ ਉਹ ਲਾਂਘਾ ਨਾ ਖੁੱਲ੍ਹੇ ਤੇ ਗੱਲ ਇਹ ਬਣਾਈ ਜਾ ਰਹੀ ਸੀ ਕਿ ਪਾਕਿਸਤਾਨ ਸਰਕਾਰ ਦੀ ਸਮਰੱਥਾ ਹੀ ਨਹੀਂ ਹੈ।
ਪਰ ਜਦੋਂ ਇਹ ਬਾਹਰ ਵਸਦੇ ਸਿੱਖਾਂ ਨੂੰ ਪਤਾ ਲੱਗਿਆ ਤੇ ਸਿੱਖਾਂ ਦੇ ਦਬਾਅ ਤੇ ਰੁਝਾਨ ਨੂੰ ਵੇਖਦਿਆਂ ਇਹ ਸਮਝਦਿਆਂ ਕਿ ਬਹੁਤ ਸਾਰੇ ਸਿੱਖ ਇਸ ਖਰਚੇ ਲਈ ਅੱਗੇ ਆ ਸਕਦੇ ਹਨ, ਭਾਵੇਂ ਕਿ ਕਿਸੇ ਨੇ ਕੁਝ ਦਿੱਤਾ ਹੋਵੇ ਜਾਂ ਨਾ, ਪਰ ਉਸ ਸਮੇਂ ਦੇ ਵੱਖ-ਵੱਖ ਸਿੱਖਾਂ ਨੇ, ਖਾਸ ਕਰਕੇ ਮੈਂ ਇੱਥੇ ਨਾਂ ਵੀ ਲੈ ਸਕਦਾ ਇੰਗਲੈਂਡ ਦੇ ਪੀਟਰ ਵਿਰਦੀ ਤੇ ਕੁਝ ਹੋਰ ਵਿਦੇਸ਼ੀ ਸੰਸਥਾਵਾਂ ਦੇ ਬਿਆਨ ਧਿਆਨ ਦੇਣ ਯੋਗ ਹਨ ਕਿ ਦੂਸਰਾ, ਬਾਹਰੀ ਦੁਨੀਆ ਦੇ ਉੱਤੇ ਪੈਣ ਵਾਲੇ ਮਾੜੇ ਪ੍ਰਭਾਵ ਤੋਂ ਬਚਣ ਲਈ ਭਾਰਤ ਦਾ ਲੋਕਤੰਤਰ ਬਦਨਾਮ ਨਾ ਹੋਵੇ ਅਤੇ ਤੀਸਰਾ, ਇਮਰਾਨ ਸਿੱਧੂ ਜੋੜੀ ਨੂੰ ਮਿਲ ਰਹੀ ਵਾਹ-ਵਾਹ ਦਾ ਰਸਤਾ ਰੋਕਣ ਲਈ ਇਹ ਅੱਕ ਚੱਬਣ ਲਈ ਭਾਰਤ ਸਰਕਾਰ ਨੂੰ ਵੀ ਮਜਬੂਰ ਹੋਣਾ ਪਿਆ ਸੀ। ਇੱਥੋਂ ਤੱਕ ਕਿ ਉਦਘਾਟਨ ਵਾਲੇ ਦਿਨ ਤੱਕ ਦੀਆਂ ਸਰਗਰਮੀਆਂ ਅਤੇ ਨੇਤਾਵਾਂ ਦੇ ਅਖਬਾਰੀ ਬਿਆਨ ਅਤੇ ਭਾਸ਼ਣ ਵੇਖੇ ਜਾ ਸਕਦੇ ਹਨ। Punjab ਦੇ ਉਸ ਸਮੇਂ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਹਥਿਆਰ ਬਣਾ ਕੇ ਵਰਤਿਆ ਗਿਆ। ਉਦਘਾਟਨ ਵਾਲੇ ਦਿਨ ਡੇਰਾ ਬਾਬਾ ਨਾਨਕ ਵਿਖੇ ਮੁੱਖ ਮੰਤਰੀ ਦੀ ਸਪੀਚ ਇਸ ਵਰਤਾਰੇ ਦੇ ਲਈ ਖੁਸ਼ੀ ਪ੍ਰਗਟ ਕਰਨ ਦੀ ਥਾਂ ਦੇ ਉੱਤੇ, ਜੀ ਆਇਆਂ ਕਹਿਣ ਦੀ ਥਾਂ ਦੇ ਉੱਤੇ ਭਾਰਤ ਦੇ ਰੱਖਿਆ ਮੰਤਰੀ ਜਾਂ ਗ੍ਰਹਿ ਮੰਤਰੀ ਵਜੋਂ ਦਿੱਤਾ ਹੋਇਆ ਨਫ਼ਰਤ ਨਾਲ ਭਰਿਆ ਭਾਸ਼ਣ ਪ੍ਰਤੀਤ ਹੁੰਦਾ ਹੈ। ਗੱਲ ਇੱਥੇ ਹੀ ਨਹੀਂ ਰੁਕੀ। ਸਰਕਾਰੀ ਅਫਸਰਾਂ ਤੇ ਖਾਸ ਕਰਕੇ ਉਸ ਸਮੇਂ ਦੇ Punjab ਦੇ ਡੀਆਈਜੀ ਦਿਨਕਰ ਗੁਪਤਾ ਹੁੰਦੇ ਸੀ ਜੀ ਉਦੋਂ ਡੀਆਈਜੀ, ਉਹਨਾਂ ਵੱਲੋਂ ਵੀ ਇੱਕ ਅਖਬਾਰੀ ਬਿਆਨ ਦਿੱਤਾ ਗਿਆ ਸੀ ਕਿ ਆਈਐਸਆਈ ਇਸ ਗੱਲ ਦੇ ਸਮਰੱਥ ਹੈ ਕਿ 2.5-3 ਘੰਟਿਆਂ ਵਿੱਚ ਵੀ ਜੇ ਕੋਈ ਕਰਤਾਰਪੁਰ ਸਿੱਖ ਜਾਂਦਾ ਦਰਸ਼ਨ ਕਰਨ ਲਈ ਤਾਂ ਉਹਦਾ ਬ੍ਰੇਨ ਵਾਸ਼ ਕਰਕੇ ਉਹਨੂੰ ਅੱਤਵਾਦੀ ਜਾਂ ਖਾਲਿਸਤਾਨੀ ਬਣਾ ਸਕਦੀ ਹੈ। ਇਮਰਾਨ ਦੀ ਤੇ ਉਸ ਸਮੇਂ ਦੇ ਪਾਕਿਸਤਾਨੀ ਫੌਜ ਦੇ ਮੁਖੀ ਜਵੇਦ ਬਾਜਵਾ ਦੀ ਪਹਿਲ ਕਦਮੀ ਦੇ ਬਾਵਜੂਦ ਪਾਕਿਸਤਾਨੀ ਐਸਟੈਬਲਿਸ਼ਮੈਂਟ ਵਿੱਚ ਬੇਭਰੋਸਗੀ ਦਾ ਆਲਮ ਸੀ। ਰਿਕਾਰਡ ਦੇ ਸਮੇਂ 18 ਮਹੀਨਿਆਂ ਵਿੱਚ ਫੌਜ ਦੀ ਮਦਦ ਨਾਲ ਉਸਾਰੀ ਦਾ ਕੰਮ ਕਰਨ ਦੇ ਬਾਵਜੂਦ ਅਤੇ ਲਾਂਘਾ ਖੋਲ੍ਹਣ ਦੇ ਬਾਵਜੂਦ ਵੀ ਖੁਫੀਆ ਏਜੰਸੀਆਂ ਦੀ ਛਤਰ ਛਾਇਆ ਉੱਥੇ ਹਮੇਸ਼ਾ ਹੀ ਰਹਿੰਦੀ ਹੈ। ਉੱਥੇ ਜਾਂਦੇ ਹਰ ਬੰਦੇ ਤੇ ਆਈਐਸਆਈ ਅਤੇ ਹੋਰ ਪਾਕਿਸਤਾਨੀ ਖੁਫੀਆ ਏਜੰਸੀਆਂ ਦੀ ਅੱਖ ਰਹਿੰਦੀ ਹੈ। ਖਾਸ ਕਰਕੇ ਜੇਕਰ ਪਾਕਿਸਤਾਨ ਵਾਲੇ ਪਾਸੇ ਦਾ ਕੋਈ ਜਾਣਕਾਰ ਮਿੱਤਰ ਉੱਥੇ ਤੁਹਾਨੂੰ ਗਿਆਂ ਨੂੰ ਮਿਲਣ ਆ ਜਾਵੇ ਤਾਂ ਬਾਅਦ ਵਿੱਚ ਉਸ ਨੂੰ ਏਜੰਸੀਆਂ ਦੁਆਰਾ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਹੈ। ਭਾਰਤੀ ਏਜੰਸੀਆਂ ਦਾ Punjab ਦੇ ਲੋਕਾਂ ਦੀ ਵਿਦੇਸ਼ਾਂ ਵਿੱਚ ਜਾਣ ਵਾਲੀ ਮਾਨਸਿਕਤਾ ਨੂੰ ਪੜ੍ਹਦਿਆਂ ਇਹ ਦੁਰਪ੍ਰਚਾਰ ਵੀ ਮਾਸਟਰ ਸਟ੍ਰੋਕ ਦੀ ਤਰ੍ਹਾਂ ਕਾਰਗਰ ਸਾਬਤ ਹੋਇਆ ਕਿ ਪਾਸਪੋਰਟ ਤੇ ਜੇਕਰ ਪਾਕਿਸਤਾਨ ਦੀ ਮੋਹਰ ਲੱਗ ਗਈ ਤੇ ਕੈਨੇਡਾ ਤੇ ਅਮਰੀਕਾ, ਯੂਰਪ ਦਾ ਫਿਰ ਵੀਜ਼ਾ ਲੱਗ ਹੀ ਨਹੀਂ ਸਕਦਾ। ਹੁਣ ਤਾਂ ਮੋਹਰ ਵੀ ਨਹੀਂ ਲੱਗਦੀ, ਸਿਰਫ ਇੱਕ ਕੂਪਨ ਦਿੱਤਾ ਜਾਂਦਾ ਹੈ। ਇਹਦੇ ਬਾਵਜੂਦ ਲੋਕ ਇੰਨੇ ਡਰਾਏ ਹੋਏ ਹਨ ਕਿ ਪਾਕਿਸਤਾਨ ਸਰਕਾਰ ਵੱਲੋਂ 5000 ਸੰਗਤ ਨੂੰ ਹਰ ਦਿਨ ਆਉਣ ਦਾ ਨਿਯੋਤਾ ਦੇਣ ਦੇ ਬਾਵਜੂਦ ਤੇ ਇਸੇ ਹਿਸਾਬ ਨਾਲ ਕੀਤੇ ਹੋਏ ਪ੍ਰਬੰਧਾਂ ਦੇ ਬਾਵਜੂਦ ਵੀ ਅੱਜ ਤੱਕ ਗਿਣਤੀ 500-600 ਤੋਂ ਵੱਧ ਕਦੀ ਵੀ ਨਹੀਂ ਹੁੰਦੀ, ਸਗੋਂ ਇਸ ਤੋਂ ਵੀ ਘੱਟ ਰਹਿੰਦੀ ਹੈ।
ਮੁੜ ਕੇ ਗੱਲ ਕਰਦੇ ਹਾਂ NRI ਸਿੱਖਾਂ ਦੀ, ਜੋ ਅੱਜ ਕੱਲ੍ਹ ਕਾਫੀ ਭਾਰੀ ਗਿਣਤੀ ਵਿੱਚ ਪਾਕਿਸਤਾਨ ਵਿਚਲੇ ਗੁਰਧਾਮਾਂ ਤੇ ਸਿੱਖ ਹੈਰੀਟੇਜ ਨੂੰ ਵੇਖਣ ਵਾਚਣ ਵਾਸਤੇ ਪਾਕਿਸਤਾਨ ਜਾਂਦੇ ਹਨ। ਪਾਕਿਸਤਾਨ ਦੇ ਆਮ ਸਧਾਰਨ ਲੋਕਾਂ ਵੱਲੋਂ ਬੇਪਨਾਹ ਮੁਹੱਬਤ ਸਿੱਖ ਯਾਤਰੂਆਂ ਨੂੰ ਮਿਲਦੀ ਹੈ। ਆਮ ਲੋਕ ਸਰਦਾਰਾਂ ਨਾਲ ਤਸਵੀਰਾਂ ਲੈਣੀਆਂ ਪਸੰਦ ਕਰਦੇ ਹਨ। ਬਹੁਤ ਸਾਰੇ ਦੁਕਾਨਦਾਰ ਵੀ ਇਹ ਕਹਿ ਕੇ ਇੱਜ਼ਤ ਦਿੰਦੇ ਹਨ ਕਿ ਸਰਦਾਰ ਜੀ, ਤੁਸੀਂ ਸਾਡੇ ਮਹਿਮਾਨ ਹੋ। ਇਸ ਮਹਿਮਾਨਨਵਾਜ਼ੀ ਅਤੇ ਮੁਹੱਬਤ ਦੇ ਸੋਹਲੇ ਪਾਕਿਸਤਾਨ ਤੋਂ ਪਰਤਿਆ ਹਰ ਸਿੱਖ ਗਾਉਂਦਾ ਤੁਹਾਨੂੰ ਮਿਲੇਗਾ। ਉਹ ਦੂਸਰਿਆਂ ਨੂੰ ਬਾਰ-ਬਾਰ ਇਹ ਗੱਲਾਂ ਸੁਣਾਉਂਦਾ ਹੈ ਅਤੇ ਫੀਲ ਗੁੱਡ ਵਾਲਾ ਸੁਖਦ ਅਹਿਸਾਸ ਹੰਢਾਉਂਦਾ ਹੈ। ਪਰ ਇਸ ਸਭ ਕੁਝ ਦੇ ਬਾਵਜੂਦ ਸਰਕਾਰੀ ਪ੍ਰਬੰਧ ਦੀ ਇੱਕ ਇਕਾਈ ਕਹਿ ਲਓ ਜਾਂ ਫਿਰ ਸਰਕਾਰੀ ਬੇਭਰੋਸਗੀ ਹੀ ਕਹਿਣਾ ਠੀਕ ਰਹੇਗਾ ਕਿ ਹਰ ਗੁਰਦੁਆਰੇ ਦੇ ਬਾਹਰ ਗੇਟ ਤੇ 4-5 ਏਜੰਸੀਆਂ ਦੇ ਲੋਕ ਹਮੇਸ਼ਾ ਹੀ ਡਿਊਟੀ ਤੇ ਤਾਇਨਾਤ ਕੀਤੇ ਹੁੰਦੇ ਹਨ, ਜਿਨ੍ਹਾਂ ਵਿੱਚ ਪਾਕਿਸਤਾਨ ਔਕਾਫ ਬੋਰਡ ਤੋਂ ਲੈ ਕੇ ISI, elite police ਅਤੇ ਹੋਰ ਖੁਫੀਆ ਤੰਤਰ ਦੇ ਲੋਕ ਵੀ ਸ਼ਾਮਲ ਹੁੰਦੇ ਹਨ। ਜਦ ਵੀ ਕਿਸੇ ਸਿੱਖ ਗਰੁੱਪ, ਪਰਿਵਾਰ ਜਾਂ ਵਿਅਕਤੀ ਦੀ ਗੱਡੀ ਗੁਰਦੁਆਰੇ ਸਾਹਮਣੇ ਪਹੁੰਚਦੀ ਹੈ ਤਾਂ ਪਾਸਪੋਰਟ ਮੰਗ ਲਏ ਜਾਂਦੇ ਹਨ। ਬਹੁਤੀ ਵੇਰ ਤਾਂ ਕਿਹਾ ਜਾਂਦਾ ਹੈ ਕਿ ਮੱਥਾ ਟੇਕ ਕੇ ਆ ਜਾਓ, ਵਾਪਸ ਪਰਤ ਆਉਣ ਤੇ ਤੁਹਾਨੂੰ ਇਹ ਵਾਪਸ ਕਰ ਦਾਂਗੇ। ਪਰ ਪਰਦੇਸੋਂ ਗਿਆ ਕੋਈ ਵੀ ਵਿਅਕਤੀ ਆਪਣਾ ਇਹ ਜ਼ਰੂਰੀ ਡਾਕੂਮੈਂਟ ਕਿਸੇ ਨੂੰ ਫੜਾ ਕੇ ਸਹਿਜ ਮਹਿਸੂਸ ਨਹੀਂ ਕਰਦਾ, ਸਗੋਂ ਗੁਰਦੁਆਰੇ ਦੇ ਦਰਸ਼ਨ ਕਰਦੇ ਸਮੇਂ ਵੀ ਫਿਕਰ ਅਤੇ ਧਿਆਨ ਆਪਣੇ ਪਾਸਪੋਰਟ ਵੱਲ ਹੀ ਰਹਿੰਦਾ ਹੈ। ਭਾਵੇਂ ਕਿ ਦਿੱਤੀ ਹੋਈ ਟ੍ਰੇਨਿੰਗ ਸਦਕਾ ਉਹ ਕਿਸੇ ਵੀ ਯਾਤਰੂ ਨਾਲ ਪੁਲਿਸ ਵਾਲੇ ਦੁਰਵਿਵਹਾਰ ਤਾਂ ਨਹੀਂ ਕਰਦੇ ਵੇਖੇ ਗਏ, ਪਰ ਫਿਰ ਵੀ ਉਹਨਾਂ ਦੇ ਸਵਾਲਾਂ ਦੀ ਬੁਛਾੜ ਸਾਹਮਣੇ ਝਿਜਕ ਅਤੇ ਅਣਸੁਖਾਵਾਂਪਣ ਮਹਿਸੂਸ ਹੁੰਦਾ ਹੈ। ਹਰ ਨਵੀਂ ਜਗ੍ਹਾ ਤੇ ਪੈਰ ਧਰਦਿਆਂ ਹੀ ਉਹ ਪੁੱਛਦੇ ਹਨ, ਸਰਦਾਰ ਜੀ ਕਿੱਥੋਂ ਆਏ ਹੋ, ਅੱਗੇ ਕਿੱਥੇ ਜਾਣਾ ਹੈ? ਤੁਹਾਡਾ ਪਾਸਪੋਰਟ ਸਕੈਨ ਕਰਕੇ ਜਾਂ ਮੋਬਾਈਲ ਰਾਹੀਂ ਫੋਟੋ ਖਿੱਚ ਕੇ ਉਸ ਇਲਾਕੇ ਦੇ ਆਪੋ ਆਪਣੇ ਅਫਸਰਾਂ, ਯਾਨੀ ਕਿ ਆਪੋ ਆਪਣੀਆਂ ਏਜੰਸੀਆਂ ਦੇ ਅਫਸਰਾਂ ਨੂੰ ਉਹ ਭੇਜਦੇ ਹਨ। ਫਿਰ ਐਲੀਟ ਪੁਲਿਸ ਦੀ ਇੱਕ ਗੱਡੀ ਤੁਹਾਡੀ ਗੱਡੀ ਦੇ ਮੂਹਰੇ ਲਾ ਕੇ ਉਹ ਲੋਕ ਆਪੋ ਆਪਣੇ ਇਲਾਕਿਆਂ ਦੀ ਹਦੂਦ ਤੋਂ ਬਾਹਰ ਤੀਕ ਤੁਹਾਨੂੰ ਛੱਡ ਕੇ ਆਉਂਦੇ ਹਨ। ਉਹਨਾਂ ਦਾ ਰਵੱਈਆ ਸਿੱਖਾਂ ਪ੍ਰਤੀ ਭਾਵੇਂ ਠੀਕ ਹੀ ਹੁੰਦਾ ਹੈ, ਪਰ ਤੁਹਾਡੇ ਲੋਕਲ ਡਰਾਈਵਰ ਤੇ ਪਾਕਿਸਤਾਨੀ ਦੋਸਤਾਂ ਪ੍ਰਤੀ ਰੁੱਖਾ ਤੇ ਪੁਲਸੀਆ ਧੌਂਸ ਵਾਲਾ ਹੀ ਹੁੰਦਾ ਹੈ। ਬਹੁਤੀ ਵਾਰ ਬੇਇੱਜ਼ਤੀ ਭਰਪੂਰ ਹੀ ਹੁੰਦਾ ਹੈ। ਕਈ ਵਾਰ ਅਜਿਹਾ ਵੀ ਵਾਪਰਦਾ ਹੈ ਕਿ ਤੁਹਾਡਾ ਡਰਾਈਵਰ ਆਪਣੀ ਜਾਨ ਸੌਖੀ ਕਰਨ ਲਈ ਅਗਲਾ ਡੈਸਟੀਨੇਸ਼ਨ ਦੱਸਣ ਦੀ ਥਾਂ ਇਹ ਕਹਿ ਕੇ ਜਾਨ ਛਡਾਉਣੀ ਚਾਹੁੰਦਾ ਹੈ ਕਿ ਹੁਣ ਤਾਂ ਜੀ ਇਹ ਵਾਪਸ ਆਪਣੇ ਟਿਕਾਣੇ ਹੋਟਲ ਹੀ ਜਾ ਰਹੇ ਨੇ, ਜਾਂ ਜਿੱਥੇ ਕੋਈ ਠਹਿਰਿਆ ਹੁੰਦਾ ਹੈ ਉਹ ਕਹਿ ਦਿੰਦੇ ਨੇ ਕਿ ਉੱਥੇ ਹੀ ਜਾ ਰਹੇ ਨੇ। ਫਿਰ ਅੱਗੇ ਲੱਗੀ ਗੱਡੀ ਵਾਲੇ ਤੁਹਾਨੂੰ ਰਸਤਾ ਬਦਲਣ ਜਾਂ ਕਿਸੇ ਦੂਸਰੀ ਜਗ੍ਹਾ ਜਾਣ ਦੀ ਇਜਾਜ਼ਤ ਹੀ ਨਹੀਂ ਦਿੰਦੇ। ਸਾਡੇ ਨਾਲ ਅਜਿਹਾ ਐਮਨਾਬਾਦ ਦੇ ਗੁਰਦੁਆਰਾ ਰੋੜੀ ਸਾਹਿਬ ਦੇ ਦਰਸ਼ਨ ਕਰਨ ਸਮੇਂ ਹੋਇਆ ਸੀ। ਅਸੀਂ ਉਸ ਜਗ੍ਹਾ ਤੋਂ ਗੁਜਰਾਂਵਾਲਾ ਮਹਾਰਾਜਾ ਰਣਜੀਤ ਸਿੰਘ ਦੀ ਹਵੇਲੀ ਤੇ ਹੋਰ ਇਤਿਹਾਸਕ ਥਾਂ ਵੇਖਣ ਲਈ ਜਾਣਾ ਸੀ, ਪਰ ਸਾਡੇ ਡਰਾਈਵਰ ਨੇ ਆਪਣੇ ਗਲ ਤੋਂ ਵਾਧੂ ਭਾਰ ਲਾਹੁਣ ਖਾਤਰ ਪੁਲਿਸ ਨੂੰ ਇਹ ਕਹਿ ਦਿੱਤਾ ਕਿ ਇਹ ਲੋਕ ਵਾਪਸ ਲਾਹੌਰ ਜਾਣਗੇ। ਬਸ ਫਿਰ ਕੀ ਸੀ, ਸਾਡੇ ਲੱਖ ਕਹਿਣ ਦੇ ਬਾਵਜੂਦ ਵੀ ਪਾਇਲਟ ਗੱਡੀ ਵਾਲਿਆਂ ਸਾਨੂੰ ਗੁਜਰਾਂਵਾਲਾ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਅਤੇ ਕਿਹਾ ਕਿ ਅਸੀਂ ਉੱਪਰ ਅਫਸਰਾਂ ਨੂੰ ਤੁਹਾਡੇ ਲਾਹੌਰ ਜਾਣ ਦੀ ਇਤਲਾਹ ਦੇ ਚੁੱਕੇ ਹਾਂ ਅਤੇ ਦੂਰ ਤੱਕ ਲਾਹੌਰ ਜਾਣ ਵਾਲੀ ਸੜਕ ਤੀਕ ਛੱਡ ਕੇ ਹੀ ਉਹ ਵਾਪਸ ਮੁੜੇ।
ਉਹ ਸਾਡੀ ਕਿਸੇ ਅਫਸਰ ਨਾਲ ਗੱਲ ਕਰਾਉਣ ਨੂੰ ਵੀ ਤਿਆਰ ਨਾ ਹੋਏ। ਮਜਬੂਰੀ ਵਸ ਸਾਨੂੰ ਗੁਜਰਾਂਵਾਲਾ ਜਾਣ ਦਾ ਪ੍ਰੋਗਰਾਮ ਮੁਲਤਵੀ ਕਰਨਾ ਪਿਆ। ਇਹੋ ਜਿਹੀ ਇੱਕ ਹੋਰ ਘਟਨਾ ਸਾਡੇ ਨਾਲ ਪਾਕਪਟਨ ਬਾਬਾ ਫਰੀਦ ਜੀ ਦੀ ਦਰਗਾਹ ਤੇ ਵੀ ਵਾਪਰੀ। ਇੱਥੇ ISI ਦੇ ਏਜੰਟ ਦਾ ਵਤੀਰਾ ਸਾਡੇ ਮੇਜ਼ਬਾਨ ਮਿੱਤਰ ਅਹਿਮਦ ਰਜ਼ਾ ਨਾਲ ਬਹੁਤ ਹੀ ਬੇਹੂਦਗੀ ਭਰਿਆ ਸੀ, ਜਦ ਉਹ ਬਾਬਾ ਜੀ ਫਰੀਦ ਦੇ ਕਲਾਮ ਬਾਰੇ ਸਥਾਨਕ ਲੋਕਾਂ ਤੋਂ ਜਾਣਕਾਰੀ ਲੈਣ ਦਾ ਯਤਨ ਕਰ ਰਹੇ ਸਨ, ਕਿਉਂਕਿ ਅਸੀਂ ਆਪਣੀ ਯਾਤਰਾ ਸੰਬੰਧੀ ਵੀਡੀਓ ਵੀ ਬਣਾ ਰਹੇ ਸੀ। ਉਸਨੇ ਆਮ ਲੋਕਾਂ ਨਾਲ ਗੱਲਬਾਤ ਕਰਨ ਤੋਂ ਮਨਾਹੀ ਕੀਤੀ, ਭਾਵੇਂ ਕਿ ਸਾਡੇ ਦਰਗਾਹ ਤੇ ਜਾਣ ਸਮੇਂ ਪਾਸਪੋਰਟ ਲੈਣ, ਫੋਟੋ ਖਿੱਚ ਕੇ ਅੱਗੇ ਅਫਸਰਾਂ ਨੂੰ ਭੇਜਣ ਅਤੇ ਕਿੱਥੋਂ ਆਏ, ਅੱਗੇ ਕਿੱਥੇ ਜਾਣਾ ਵਾਲੇ ਸਵਾਲ ਤੋਂ ਬਾਅਦ ਸਾਡੇ ਕੋਲੋਂ ਕੋਈ ਪੁੱਛਗਿੱਛ ਨਹੀਂ ਕੀਤੀ ਗਈ, ਪਰ ਲੋਕਲ ਲੋਕਾਂ ਦੀ ਚੈਕਿੰਗ ਤੋਂ ਬਾਅਦ ਹੀ ਉਹਨਾਂ ਨੂੰ ਅੱਗੇ ਜਾਣ ਦਿੱਤਾ ਜਾਂਦਾ ਸੀ। ਜੇਕਰ ਕੋਈ ਬੇਧਿਆਨਾ ਪੁਲਿਸ ਦੀ ਚੈਕਿੰਗ ਤੋਂ ਅੱਗੇ ਲੰਘ ਜਾਂਦਾ ਜਾਂ ਲੰਘਣ ਦਾ ਯਤਨ ਕਰਦਾ, ਤਾਂ ਪੁਲਿਸ ਦੀ ਗਾਲੀ ਗਲੋਚ ਭਰੀ ਸਖਤੀ, ਜਿਹੜੀ ਸਾਡੇ ਮੁਲਕਾਂ ਵਿੱਚ ਆਮ ਜਿਹੀ ਗੱਲ ਸਮਝੀ ਜਾਂਦੀ ਹੈ, ਉਸ ਨੂੰ ਉਹਦਾ ਸਾਹਮਣਾ ਕਰਨਾ ਪੈਂਦਾ ਸੀ। ਇਹ ਮੰਜ਼ਰ ਪਾਕਪਟਨ ਬਾਬਾ ਫਰੀਦ ਜੀ ਦੀ ਦਰਗਾਹ ਤੇ ਅਸੀਂ ਖੁੱਲ੍ਹੇਆਮ ਲੋਕਾਂ ਨਾਲ ਹੁੰਦਾ ਵੇਖਿਆ, ਜੋ ਅਜਿਹੇ ਪਵਿੱਤਰ ਥਾਵਾਂ ਤੇ ਸ਼ੋਭਦਾ ਨਹੀਂ, ਮਨ ਖਰਾਬ ਹੁੰਦਾ ਹੈ। ਇੱਕ ਆਖਰੀ ਖਤਰਨਾਕ ਤੇ ਬੇਸ਼ੱਕ ਬੇਸ਼ਰਮੀ ਭਰੀ ਗੱਲ ਇਹ ਵੀ ਹੈ ਕਿ ਹਰ ਜਗ੍ਹਾ ਤਾਇਨਾਤ ਪੁਲਿਸ ਮੁਲਾਜ਼ਮ ਯਾਤਰੂਆਂ ਕੋਲੋਂ ਪੈਸਿਆਂ ਦੀ ਤਵੱਕੋ ਹੀ ਨਹੀਂ ਰੱਖਦੇ, ਸਗੋਂ ਮੰਗਦੇ ਹਨ। ਔਕਾਫ ਬੋਰਡ ਵਾਲੇ ਵੀ ਤੁਹਾਡੇ ਪਿੱਛੇ ਪਿੱਛੇ ਜਾਂਦੇ ਹਨ ਤੇ ਕਹਿੰਦੇ ਹਨ, ਸਰਦਾਰ ਜੀ, ਮੈਂ ਇੱਥੇ 5 ਸਾਲ ਤੋਂ ਸੇਵਾ ਕਰਦਾ ਹਾਂ। ਕੋਈ ਕੁਝ ਹੋਰ ਕਹਿ ਕੇ ਪੈਸਿਆਂ ਦੀ ਮੰਗ ਕਰਦਾ ਹੈ। ਮੈਨੂੰ ਇਹ ਨਹੀਂ ਪਤਾ ਕਿ ਬਾਅਦ ਵਿੱਚ ਇਸ ਦੀ ਵੰਡ ਉਹ ਕਿਵੇਂ ਕਰਦੇ ਨੇ। ਗੁਰਦੁਆਰਾ ਨਨਕਾਣਾ ਸਾਹਿਬ ਤਾਂ ਤਾਇਨਾਤ ਪੁਲਿਸ ਵਾਲੇ ਨੇ ਮੈਨੂੰ ਕਮਰੇ ਵਿੱਚ ਲਿਜਾ ਕੇ ਪੈਸਿਆਂ ਦੀ ਮੰਗ ਕੀਤੀ ਤੇ ਕਿਹਾ, ਸਰਦਾਰ ਜੀ, ਕਿਸੇ ਨੂੰ ਦੱਸਣਾ ਵੀ ਨਹੀਂ ਤੇ ਮਜਬੂਰੀ ਵੀ ਕੋਈ ਨਹੀਂ, ਆਪਣੀ ਇੱਛਾ ਨਾਲ ਜੋ ਜੀ ਚਾਵੇ ਦੇ ਦਿਓ। ਇਹ ਦੁਖਦਾਈ ਵਰਤਾਰਾ ਆਮ ਹੀ ਹੈ। ਸਿਰਫ ਦੋ ਜਗ੍ਹਾ ਤੇ ਇਸ ਤੋਂ ਉਲਟ ਵਾਪਰਿਆ। ਜਦੋਂ ਅਸੀਂ ਹਸਨ ਅਬਦਾਲ ਪੰਜਾ ਸਾਹਿਬ ਦੇ ਗੁਰਦੁਆਰਾ ਸਾਹਿਬ ਪਹੁੰਚੇ ਤਾਂ ਗੇਟ ਦੇ ਉੱਤੇ ਬੈਠੇ ਮੁਲਾਜ਼ਮਾਂ ਨੇ ਹਾਸੇ ਠੱਠੇ ਵਾਲਾ ਸਲੂਕ ਕਰਦਿਆਂ ਕਿਹਾ, ਉਹ ਸਰਦਾਰੋ, ਬਿਨਾਂ ਸਿਕਿਉਰਿਟੀ ਤੋਂ ਹੀ ਫਿਰਦੇ ਹੋ, ਆਪਣਾ ਪਿੰਡ ਹੀ ਸਮਝ ਰੱਖਿਆ ਜੇ। ਸਾਡੇ ਕਹਿਣ ਤੇ ਕਿ ਇਹ ਸਾਡਾ ਹੀ ਇਲਾਕਾ ਹੈ ਤੇ ਸਾਡਾ ਆਪਣਾ ਹੀ ਪਿੰਡ ਹੈ, ਫਿਰ ਸਾਨੂੰ ਕਾਹਦਾ ਡਰ? ਫਿਰ ਉਹ ਖੁਸ਼ ਹੋਏ ਤੇ ਸਾਨੂੰ ਵੀ ਚੰਗਾ ਲੱਗਾ, ਆਪਣੇਪਣ ਦਾ ਅਹਿਸਾਸ ਹੋਇਆ। ਜਾਂ ਫਿਰ ਅੰਦਰੂਨ ਸ਼ਹਿਰ ਗੁਰੂ ਰਾਮਦਾਸ ਜੀ ਦੇ ਜਨਮ ਸਥਾਨ ਗੁਰਦੁਆਰਾ ਚੂਨਾ ਮੰਡੀ ਵਿੱਚ ਤਾਇਨਾਤ ਨੌਜਵਾਨ ਪੁਲਿਸ ਮੁਲਾਜ਼ਮਾਂ ਦੇ ਨਾਲ ਸਾਨੂੰ ਸਿੱਖ ਰਹੁ ਰੀਤਾਂ ਨਾਲ ਉਹ ਐਂ ਲੱਗਿਆ ਜਿੱਦਾਂ ਸਿੱਖ ਰਹੁ ਰੀਤਾਂ ਦਾ ਪੂਰਾ ਜਾਣੂ ਹੁੰਦਾ, ਜਿਸ ਨੇ ਖੁਦ ਸਾਨੂੰ ਪ੍ਰੇਮ ਨਾਲ ਲੰਗਰ ਛਕਾਇਆ ਤੇ ਦੱਸਿਆ ਕਿ ਮੈਂ ਪਿਛਲੇ 5 ਸਾਲਾਂ ਤੋਂ ਹੀ ਇੱਥੇ ਹੀ ਡਿਊਟੀ ਕਰਦਾ ਹਾਂ। ਕੁੱਲ 3 ਮੁਲਾਜ਼ਮ ਸਨ। ਅਜਿਹੇ ਵਿੱਚ ਪ੍ਰਭਾਵਿਤ ਹੋਇਆ ਹਰ ਕੋਈ ਯਾਤਰੂ ਖੁਸ਼ੀ ਨਾਲ ਕੁਝ ਨਾ ਕੁਝ ਸੇਵਾ ਤਾਂ ਆਪਣੇ ਆਪ ਹੀ ਕਰ ਦਿੰਦਾ ਹੈ। ਅਸੀਂ ਵੀ ਕੀਤੀ। ਨਖਾਸ ਚੌਂਕ ਗੁਰਦੁਆਰਾ ਸ਼ਹੀਦ ਸਿੰਘ ਸਿੰਘਣੀਆਂ ਤੇ ਸਾਡੇ ਨਾਲ ਸਥਾਨਕ ਸਿੱਖ ਕਲਿਆਣ ਸਿੰਘ ਜੀ ਸਨ। ਸ਼ਾਇਦ ਇਸ ਕਰਕੇ ਇੱਥੇ ਖੜੇ ਪੁਲਿਸ ਵਾਲੇ ਨੇ ਅਜਿਹੀ ਮੰਗ ਨਹੀਂ ਕੀਤੀ। ਗੁਰਦੁਆਰਾ ਰੋੜੀ ਸਾਹਿਬ ਏਮਨਾਬਾਦ ਔਕਾਫ ਬੋਰਡ ਦੇ ਮਾਲੀ ਦਾ ਕੰਮ ਭਾਵੇਂ ਸਲਾਹੁਣਯੋਗ ਸੀ, ਜਿੱਥੇ ਉਹਦੀ ਮਿਹਨਤ ਫੁੱਲਾਂ ਬੂਟਿਆਂ ਵਿੱਚੋਂ ਵੀ ਨਜ਼ਰ ਆਉਂਦੀ ਸੀ।
ਪੈਸੇ ਮੰਗਣ ਦਾ ਸਿਲਸਿਲਾ ਇੱਥੇ ਵੀ ਸੀ। ਸੋ ਮੈਨੂੰ ਇਦਾਂ ਲੱਗਦਾ ਹੈ ਕਿ ਉਹ ਇਹਨਾਂ ਥਾਵਾਂ ਦੇ ਉੱਤੇ ਹੁਣ ਜਿਹੜੀ ਲੋਕਲ ਪੁਲਿਸ ਤੇ ਔਕਾਫ ਬੋਰਡ ਵਾਲੇ ਲੋਕ ਆ, ਉਹ ਸਿਫਾਰਿਸ਼ ਨਾਲ ਆਪਣੀ ਡਿਊਟੀਆਂ ਲਵਾਉਂਦੇ ਹੋਣਗੇ, ਕਿਉਂਕਿ ਉਹਨਾਂ ਦੀ ਤਨਖਾਹ ਤੋਂ ਇਲਾਵਾ ਉੱਪਰੋਂ ਜਿਹੜੇ ਅੱਜ ਕੱਲ ਉੱਥੇ NRI ਭਰਾ ਜਾ ਰਹੇ ਨੇ ਜਾਂ ਸਿੱਖ ਸੰਗਤ ਜਾ ਰਹੀ ਆ, ਉਹਨਾਂ ਵੱਲੋਂ ਵੀ ਇਹਨਾਂ ਨੂੰ ਚੋਖੀ ਮਦਦ ਮਿਲ ਜਾਂਦੀ ਹੈ। ਪਰ ਜਿਸ ਤਰੀਕੇ ਨਾਲ ਇਹ ਮੰਗਣ ਵਾਲਾ ਕੰਮ ਹੈ, ਇਹ ਕਿਸੇ ਹੱਦ ਤੱਕ ਜਿਹੜਾ ਉਹ ਇਹਨਾਂ ਸਥਾਨਾਂ ਤੇ ਜਾ ਕੇ ਬੁਰਾ ਵੀ ਲੱਗਦਾ ਹੈ। ਸੋ ਇਹ ਸੀ ਜੀ ਸਾਡਾ ਅੱਜ ਦਾ ਤੀਸਰੀ ਅੱਖ ਪ੍ਰੋਗਰਾਮ, ਜਿਹੜਾ ਮੈਂ Harjit Singh Gill ਨੇ ਖੁਦ ਹੀ ਲਿਖਿਆ ਤੇ ਪਾਕਿਸਤਾਨ ਫੇਰੀ ਦੇ ਅਨੁਭਵ ਦੇ ਤਹਿਤ ਤੁਹਾਡੇ ਨਾਲ ਕੀਤਾ ਸਾਂਝਾ। ਤੁਸੀਂ ਸਾਡੇ ਨਾਲ ਜੁੜੇ ਰਹੇ, ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।